ਉਹ ਪ੍ਰਾਹੁਣਿਆਂ ਗੱਲਾਂ ਮਾਰੀ ਜਾਏਗਾ ਕਿ ਮਾੜਾ ਮੋਟਾ ਗੱਲ ਵੀ ਸੁਣੇਗਾ?
ਉਹ ਸੁਣਾ ਦੇ ਗੱਲ, ਕੀ ਕਹਿਣਾ ਤੂੰ?
ਪਹਿਲਾਂ ਤਾਂ ਮੂੰਹ ਮਿੱਠਾ ਕਰ।
ਅੱਛਾ। ਉਹ ਰਿਸ਼ਤੇਦਾਰਾ, ਗੁੜ ਕਿਹੜੀ ਖੁਸ਼ੀ 'ਚ ਚੱਕੀ ਆਉਣਾ ਹੈ?
ਉਹ ਤੂੰ ਹੀ ਕਰਿਆ ਹੋਣਾ ਇਹੋ ਜਿਹਾ ਕੁਛ, ਮੰਨ ਜਾ। ਕੋਈ ਆਪਣੇ ਘਰੇ ਤਾਂ ਕੋਈ ਆਇਆ ਵੀ ਨਹੀਂ ਹੋਣਾ।
ਲਾਹੌਰ ਸੁਣ ਮਾਂ, ਹਜੇ ਉਹ ਜਾਂਦੀ ਹੋਈ ਨੂੰ ਸੱਸ ਮੇਰੀ ਕਹਿੰਦੀ, ਲੈ ਤੈਨੂੰ ਮੈਂ ਰਹਿ ਪੈਂਦੀ ਸੂਟ ਲੈ ਦੂੰਗੀ। ਹਾਏ, ਇੰਨਾ ਸ਼ੁਕਰ ਕਰ, ਮੈਨੂੰ ਤਾਂ ਇੰਨੀ ਟੈਨਸ਼ਨ ਹੋਈ ਪਈ ਸੀ, ਇੰਨੀ ਗਰਮੀ ਪੈਂਦੀ ਆ।
ਜੇ ਬੇਬੇ ਨੇ ਪੈਸੇ ਨਹੀਂ ਦਿੱਤੇ, ਮੈਂ ਆਪਦੇ ਕੋਲੋਂ 2-400 ਰੁਪਏ ਲਾਤਾ, ਕਿੱਡੀ ਗੱਲ ਹੈ? ਉਹ ਅਕਸਰ ਉਹ ਵੀ ਤਾਂ ਇਹ ਘਰ ਦੀ ਕੁਛ ਲੱਗਦੀ ਆ।
ਹਾਂ ਪੁੱਤ, ਆ ਗਿਆ? ਚਲੋ ਬਹੁਤ ਖੁਸ਼ੀ ਦੀ ਗੱਲ ਹੈ। ਹਾਂ, ਠੀਕ ਆ, ਠੀਕ ਆ, ਵਧੀਆ ਸਾਰੇ। ਹੋਰ ਕਿੰਨੇ ਚਿਰਾਂ ਦੀ ਛੁੱਟੀ ਆਏ ਹੁਣ? ਅੱਛਾ ਭਾਈ, ਬਾਹਲੇ ਚਿਰਾਂ ਤੋਂ ਆਇਆ, 3 ਸਾਲ ਹੋ ਗਏ ਤੈਨੂੰ। ਠੀਕ ਹੈ। ਅੱਛਾ, ਕਿੱਦੇ? ਠੀਕ ਆ, ਆ ਜਿਓ, ਆ ਜਿਓ, ਕੋਈ ਨਹੀਂ ਭਾਈ, ਸਾਨੂੰ ਤਾਂ ਬਹੁਤ ਚਾਅ ਚੜਿਆ ਵੀ ਸ਼ੁਕਰ ਆ, ਅੱਜ ਤਾਂ ਕਰਮ ਵਾਲਾ ਦਿਨ ਹੋਊਗਾ ਜਿੱਦੇ ਤੂੰ ਸਾਡੇ ਘਰੇ ਆਏਂਗਾ। ਹਾਂ ਹਾਂ, ਨਹੀਂ ਨਹੀਂ, ਆ ਜਾਓ, ਹਾਂ ਦੋਨੇ ਹੀ ਆ ਜਾਓ। ਹਾਂ, ਰਾਤ ਰਿਓ ਨਾਲੇ। ਠੀਕ ਆ, ਹਾਂ ਚੱਲ ਫਿਰ ਤੁਹਾਡਾ ਮੈਂ ਇੰਤਜ਼ਾਰ ਕਰੂੰਗੀ। ਅੱਜ ਸੁਨੇਹਾ ਆ ਜਿਓ, ਚੰਗਾ।
ਗਰਮੀ ਤਾਂ ਨਾ ਆਹਾਹਾਹਾਹਾ, ਕਿਆ ਬਾਤ ਹੈ, ਅੱਗੀ ਭਰਾਈ ਤੁਰਿਆ ਜਾਂਦਾ, ਨਾ ਹੀ ਨਹੀਂ ਲੈਂਦਾ ਮੀਂਹ ਮੂੰਹ ਦਾ ਤਾਂ। ਇੰਨਾ ਭੈੜਾ ਕੰਮ ਹੋਇਆ ਪਿਆ ਅੱਜ ਤਾਂ ਹੈ ਨਾ। ਹੋ ਹੋ, ਹਾਏ ਹਾਏ, ਮਸਾਂ ਘਰ ਤੇ ਹੁੰਦਾ, ਖੁੱਲੇ ਹੀ ਛੱਡ ਦਿੰਦੀਆਂ ਮਾਂ ਦੀਆਂ ਧੀਆਂ। ਉਹ ਲਿਆ ਦੇ ਪਾਣੀ ਪੂਣੀ।
ਆ ਗਈ।
ਕਿੱਧਰ ਵਾਗੀ ਖੱਲ ਖੁੰਝਿਆਂ ਚ?
ਆ ਗਈ, ਮੈਂ ਕਿੱਧਰ ਜਾਣਾ?
ਗਰਮੀ ਬਹੁਤ ਆ, ਪਾਣੀ ਪੂਣੀ ਪਿਆ ਦਿਆ ਕਰ, ਦੰਦਲ ਜਿਉਂ ਹੀ ਪੈ ਜਾਂਦੀ ਲੋਕਾਂ ਨੂੰ ਅੱਜ ਕੱਲ੍ਹ, ਤੈਨੂੰ ਪਤਾ ਤਾਂ ਹੈ।
ਪੀ ਲਾ ਹੁਣ। ਅੱਜ ਤੁਸੀਂ ਇੰਨੇ ਲੇਟ ਹੋ ਗਏ, ਮੈਂ ਕਦੋਂ ਦੀ ਡਿੱਕੀ ਜਾਂਦੀ ਸੀ।
ਜਾਣ ਨੂੰ ਕਿਹੜਾ ਅਮਰੀਕਾ ਵਗ ਗਿਆ ਮੈਂ? ਮੇਰੇ ਸਾਲ ਦਾ ਉਹੀ ਖੋਡਾਂ ਵਾਲੇ ਖੇਤ ਸੀਗਾ ਹੈ। ਹੋ ਹੋ।
ਤੇਰਾ ਬਾਹਰ ਪਾਰਾ ਚੜਿਆ ਰਹਿੰਦਾ, ਮੇਰਾ ਘਰੇ ਚੜਾ ਦਿੰਦੇ ਨੇਗੇ।
ਕਿਉਂ, ਘਰੇ ਕਿਹੜਾ ਮੇਰੇ ਸਾਲ ਦਾ ਬੰਬ ਚੱਲ ਗਿਆ ਇੱਥੇ?
ਬਸ ਬੰਬ ਚੱਲਣ ਵਾਲੇ ਹੀ ਆ ਥੋੜੇ ਕੁ ਟਾਈਮ ਨੂੰ।
ਹਾਂ, ਕਿਉਂ?
ਕਿਉਂਕਿ ਉਹ ਤੁਹਾਡਾ ਪ੍ਰਾਹੁਣਾ ਆਉਂਦਾਗਾ, ਸਾਰਾ ਲੁੰਗਲਾ ਨਾ ਆ ਜਾਊਗਾ, ਇੰਨੀ ਗਰਮੀ ਪੈਂਦੀ ਆ। ਹੁਣ ਮੈਨੂੰ ਫਿਰ ਤੈਨੂੰ ਇਹ ਬੀਬੀ ਦੀ ਆਦਤ ਦਾ ਪਤੀ ਆ, ਆ ਬਣਾ ਲਓ, ਉਹ ਕਰ ਲਓ। ਓਏ ਮੇਰੇ ਵਾਹਿਗੁਰੂ।
ਨਾ ਪ੍ਰਾਹੁਣਾ ਆਉਂਦਾ ਗਾ ਅੱਜ?
ਹਾਂ, ਆ ਗਿਆ, ਛੁੱਟੀ ਆ ਗਿਆ ਉਹ।
ਤੈਨੂੰ ਕਿਵੇਂ ਪਤਾ ਲੱਗਿਆ?
ਉਹ ਮੈਂ ਤਾਂ ਰਸੋਈ 'ਚ ਸੀ, ਉਹ ਇੱਥੇ ਬੈਠੀ ਗੱਲਾਂ ਕਰੀ ਜਾਂਦੀ ਸੀ।
ਚੱਲ ਕੋਈ ਨਾ, ਫਿਰ ਮਿਲ ਜੂਗਾ। ਨਾਲੇ ਫਿਰ
ਪਰ ਹਜੇ ਠਹਿਰ ਕੇ ਆ ਜਾਂਦੇ, ਗਰਮੀ ਤਾਂ ਇੰਨੀ ਪੈਂਦੀ ਆ ਕਿ ਬਾਹਾਂ ਆਕੜ ਗਈਆਂ।
ਉਹ ਫਿਰ ਉਹਨੂੰ ਕਿਹੜਾ ਰੋਕ ਸਕਦੇ ਆਪਾਂ, ਫਿਰ ਵੀ ਪ੍ਰਾਹੁਣਾ ਹੈ ਘਰ ਦਾ, ਮਾੜਾ ਮੋਟਾ ਨਾ ਉਹ ਕਰਿਆ ਕਰ ਹਾਜ਼ਮਾ।
ਐ ਨਹੀਂ ਪਤਾ ਇੱਕ ਰਾਤ ਕਹੀ ਇੱਥੇ 4-10 ਦਿਨ ਰੱਖ ਲਓ ਉਹਨੂੰ।
ਉਹ ਫਿਰ ਕੋਈ ਗੱਲ ਨਹੀਂ, ਕਿਹੜਾ ਫਾਹਾ ਆਉਂਦਾ, 3 ਸਾਲਾਂ ਬਾਅਦ ਪ੍ਰਾਹੁਣਾ ਆਇਆ, ਜੇ ਆ ਜਾਊਗਾ 10 ਮਿੰਟ ਹੱਸ ਖੇਡ ਲਾਂਗੇ ਹੈ।
ਤੈਨੂੰ ਕਾਹਨੂੰ, ਤੈਨੂੰ ਥੋੜਾ ਕੋਈ ਫਰਕ ਪੈਂਦਾ, ਫਰਕ ਤਾਂ ਮੈਨੂੰ ਪੈਣਾ ਜਿਹੜਾ ਮੈਂ ਸਾਰਾ ਦਿਨ ਮੈਂ ਰਸੋਈ ਚੋਂ ਨਹੀਂ ਨਿਕਲਣਾ।
ਓਏ ਕੋਈ ਨਾ, ਰਸੋਈ ਨੂੰ ਕਿਹੜਾ ਗਾਹਾਂ ਦੀ ਉੱਥੇ ਤੰਬੂ ਲਾਉਣਾਗਾ, ਦੋ ਬੰਦੇ ਉਹ ਹੋਣਗੇ, ਦੋ ਜਵਾਕ ਆ ਗਏ, ਮਿਲ ਜਾਣਗੇ ਮਾੜਾ ਮੋਟਾ ਆ ਕੇ ਹੈ। ਐ ਪਾਰਾ ਨਾ ਚੜਾਇਆ ਕਰ ਹੈ। ਤੇ ਬੁੜੀ ਕੀ ਕਹੂਗੀ ਵੀ ਮੇਰਾ ਇੱਕ ਕੁੜੀ ਹੈਗੀ ਉਹ।
ਬੱਸ ਕਰਿਆ ਕਰ, ਇੱਕ ਕੁੜੀ ਹਾਏ, ਕਦੇ ਉਹਦੀ ਭੈਣ ਆ ਗਈ ਹੈ, ਕਦੇ ਤੇਰੀ ਭੂਆ ਆ ਗਈ, ਕਦੇ ਤੇਰਾ ਮਾਮਾ ਆ ਗਿਆ, ਕਦੇ ਤੇਰੀ ਮਾਮੀ ਆ ਗਈ, ਕੋਈ ਨਾ ਕੋਈ ਹਾਏ 2 ਦਿਨ ਨਹੀਂ ਮੈਨੂੰ ਸੌਖੇ ਨਿਕਲਣ ਦਿੰਦੇਗੇ।
ਓਏ
ਹਾਏ ਕੋਈ ਨਾ ਕੋਈ ਆਇਆ ਹੀ ਰਹਿੰਦਾ ਗਾ, ਮੈਨੂੰ ਇੰਨਾ ਤੰਗ ਕਰਦੀ ਆ। ਫਿਰ ਉਹਨਾਂ ਦੀ ਐ ਸੇਵਾ ਕਰਦੀ ਆ ਜਿਵੇਂ ਨਾ ਪਤਾ ਨਹੀਂ ਕਿੱਡੀ ਕੁ ਉਹ ਹੁੰਦੀ ਆ।
ਬਾਹਰੋਂ ਆਇਆ 3 ਸਾਲਾਂ ਬਾਅਦ, ਕਾਜੂ ਬਦਾਮ ਤਾਂ ਲਿਆਊਗੀ ਕੋਈ ਪਿਸਤਾ ਪੁਸਤਾ ਖਾ ਲਾਂਗੇ।
ਪਹਿਲੀ ਵਾਰ ਆਉਣ ਲੱਗਿਆ ਬਾਹਰੋਂ, ਦੂਜੀ ਵਾਰ ਆ ਰਿਹਾ ਹੈਗਾ ਹੈ। ਤੇ ਫਿਰ ਜਦੋਂ ਪਹਿਲੀ ਵਾਰ ਆਇਆ ਸੀ ਉਹ ਤਾਂ ਕੁਛ ਲੈ ਕੇ ਨਹੀਂ ਆਇਆ, ਹੁਣ ਖਾਲੀ ਤੂੰ ਆਇਆ ਕਰੀ ਉਹੀ ਖਾਜੂ ਬਦਾਮ ਖਾਈ, ਅੱਜ ਰੋਟੀ ਰਹਿੰਦੀ ਖਾਣ ਨੂੰ।
ਚੱਲ ਕੋਈ ਗੱਲ ਨਹੀਂ, ਕਿਲੋ ਮੀਟ ਲਿਆਵਾਂਗੇ, ਇੰਨਾ ਨਹੀਂ ਖੁਸ਼ ਹੋ ਜੂ। ਹੋਰ ਬੰਦਿਆਂ ਨੇ ਕੀ ਕਹਾਂ ਦੀ ਖਾਣਾ ਕੁਛ ਤਕੜਾ, ਮਾੜਾ ਮੋਟਾ ਮੀਟ ਲਿਆਵਾਂਗੇ, ਇੱਕ ਅੱਧੀ ਬੀਰ ਬੂਰ ਲਿਆਵਾਂਗੇ, ਇੰਨਾ ਹੀ ਖੁਸ਼ ਹੋ ਜੂ ਵੀ ਹਾਂ ਸਾਲੇ ਨੇ ਪੁੱਛ ਪਾਸ ਲਿਆ ਮੈਨੂੰ ਹੈ।
ਚੱਲ ਲੈ ਆਇਓ, ਤਾਂ ਹੁਣ ਆਉਣਗੇ, ਨਹੀਂ ਪਤਾ ਕਦੋਂ ਹੁਣ ਆ ਜਾਣ।
ਚੱਲ ਕੋਈ ਨਾ, ਤੂੰ ਐਂ ਕਰ, ਮੈਂ ਨਹਾ ਲਾ ਮਾੜਾ, ਪਿੰਡੇ ਤੇ ਪਾਣੀ ਪਾ ਲਾ ਚੰਗਾ।
ਪਾਲਾ।
ਆਹੋ ਘਰੇ ਬਣਾ ਲਾਂਗੇ ਮੀਟ ਜਾਂ ਚੰਗਾ, ਗੰਡੇ ਗੁੰਡੇ ਚੀਰਦੀ।
ਆ ਝਾੜੂ ਮਾਰ ਕੇ ਹੁਣੀ ਗਈਆਂ ਆ, ਫੇਰ ਘੁੱਗੀਆਂ ਇਹਨੇ ਕੀ ਹਾਲ ਕਰਤਾ।
ਜਾਂਦਾ ਸੀ ਬਾਜ਼ਾਰ ਨੂੰ।
ਹਾਂ, ਫਿਰ ਜਾ ਤੇ ਲੈ ਆ ਸਮਾਨ ਸਮੂਨ ਕੋਈ।
ਆਹੋ, ਮੈਂ ਇੱਕ ਤਾਂ ਕੋਕ ਜਿਹਾ ਲੈ ਆਉਣਾ
ਆਹੋ, ਉਹ ਲੈ ਆ ਜਿਹੜਾ ਵਧੀਆ ਜਿਹਾ ਹੋਇਆ ਨਾ, ਉਹ ਚ ਲੈ ਆਈ।
ਤੇ ਨਾਲੇ ਮੈਂ ਕਿਹਾ ਉਹ ਬਿਸਕੁਟ ਜਿਹੇ ਲਿਆਉਂ ਕਾਜੂਆਂ ਵਾਲੇ ਤੇ
ਆਹੋ, ਬਿਸਕੁਟ ਲਿਆਈ ਤੇ ਕੋਈ ਹੋਰ ਚੀਜ਼ ਲੈ ਆਈ, ਇੰਨੇ ਚਿਰ ਤੋਂ ਪ੍ਰਾਹੁਣੇ ਨੇ ਆਉਣਾ ਹੈ।
ਆਹੋ, ਫਿਰ ਇੱਕੋ ਮਿਰਚਾਂ ਵਾਲਾ ਭੁਜੀਆ ਲਿਆਉਂ, ਬਾਹਲਾ ਮਹਿੰਗਾ ਹੁੰਦਾ ਨਾ ਡੰਗ ਜਿਹਾ ਵਿੱਚ ਕਾਜੂ ਕੁਜੂ ਜਿਹੇ ਨਹੀਂ ਪੈਂਦੇ, ਪੈਕਟ ਜਿਹਾ ਹੁੰਦਾ ਬੰਦ ਹਨਾ।
ਆਹੋ ਆਹੋ। ਆਹੋ, ਲੈ ਆਈ ਫਿਰ, ਜਾਂ ਥੋੜੇ ਜਿਹੇ ਗੁਲਾਬ ਜਾਮਨਾਂ ਲੈ ਆਈ।
ਗੁਲਾਬ ਜਾਮਣਾ ਅੱਧਾ ਕਿਲੋ
ਲੈ ਆਈ ਬਥੇਰੀਆਂ ਹੁਣ ਹੋਰ ਸਰ ਜੂਗਾ, ਫਿਰ ਹੋਰ ਵੀ ਆਈਟਮਾਂ ਹੈਗੀਆਂ।
ਸਰਜੂ ਹਨਾ। ਹਾਂ,
ਨਾ ਮੇਰੀ ਇੱਧਰ ਗੱਲ ਸੁਣ, ਐਟਮਾਂ ਤਾਂ ਦੋਨੇ ਜਣੇ ਹੈਗੀ ਨਹੀਂ ਜਾਂਦੇ ਤੇ ਪੈਸੇ
ਹਾਂ, ਤੇ ਲੈ ਆ ਭੱਜ ਕੇ।
ਉਹ ਪੈਸੇ ਸਰਜੂ 4-500 ਨਾਲ।
ਨਾ ਉਹ ਕੌਣ ਦਊਗਾ?
ਉਹ ਕੌਣ ਦੇਊ? ਗਵਾਂਢੀ ਦੇਣਗੇ, ਆਪੇ ਹੀ ਲਾਵਾਂਗੇ, ਹੋਰ ਕੌਣ ਦੇਊ?
ਨਾ ਤੂੰ ਕਿਉਂ ਲਾਏਂਗਾ ਆਪਦੀ ਜੇਬ ਚੋਂ?
ਲੈ।
ਇਹ ਨਹੀਂ ਲਾ ਸਕਦੀ ਕਿ ਆਉਂਦੇ ਤਾਂ ਇਹਦੇ ਹੱਥ ਹੀ ਜਵਾਈ।
ਨਹੀਂ, ਮੇਰੀ ਸੁਣ ਗੱਲ, ਤੇ ਤੁਹਾਡਾ ਕੁਛ ਲੱਗਦਾ ਨਹੀਂ ਹੈਗਾ ਉਹ?
ਨਾ ਸਾਡਾ ਕੀ ਲੱਗਦਾ?
ਹਾਂ,
ਪੈਸੇ ਤੂੰ ਲੜ ਨਾਲ ਬੰਨ ਕੇ ਰੱਖ ਲੈਨੀ ਹੈ ਚੁੰਨੀ ਨਾਲ।
ਤੇ ਚੁੰਨੀ ਲਵਾਂਦੀ ਤੇ ਇਹਦਾ ਵੀ ਲੱਗਦਾ, ਤੇਰਾ ਵੀ ਕੁਛ ਲੱਗਦੇ ਆ, ਕੁੜੀ ਪ੍ਰਾਹੁਣਾ ਕਰਦੇ ਆ ਹੁਣ।
ਜਾਂ ਫਿਰ ਘਰ ਦੇ ਤੇ ਸਾਰੇ ਕੁਛ ਤੇਰਾ ਤਾਂ ਕੋਈ ਨਾ ਕੋਈ ਆ ਹੀ ਰਹਿੰਦਾ ਗਾ।
ਹਾਂ,
ਹਾਂ, ਉਹ ਵੀ ਸਾਡੀ ਆ, ਬਸ ਅਸੀਂ ਕਰੀਏ। ਆਰਡਰ ਤਾਂ ਐ ਮਾਰੀ ਜਾਂਦੀ ਉਹਨੂੰ, ਆ ਵੀ ਲੈ ਆਈ, ਗੁਲਾਬ ਜਾਮਣਾ ਲੈ ਆਈ, ਭੁਜੀਏ ਲੈ ਆਈ, ਠੰਡੇ ਲੈ ਆਈ।
ਮੇਰੀ ਸੁਣ ਗੱਲ, ਜਦੋਂ ਤੇਰਾ ਭਰਾ ਭਰਜਾਈ ਆਉਂਦੇ ਆ, ਤੇਰਾ ਕੋਈ ਹੋਰ ਭੈਣ ਭਰਾ ਆਉਂਦਾ, ਉਦੋਂ ਨਹੀਂ ਲਿਆਉਂਦੇ ਤੁਸੀਂ?
ਕੀ ਲਿਆਉਣਾ ਮੈਨੂੰ ਦੱਸ ਨਾ, ਕੀ ਖਵਾਉਣੇ ਆ?
ਹਾਂ,
ਕੱਲੇ ਬਿਸਕੁਟ ਹੀ ਖਵਾਉਣੇ ਆ? ਹੈ ਨਾ ਤੂੰ ਇੱਥੇ ਡੁੰਨ ਬੱਟਾ ਬਣ ਕੇ ਖੜਾਂਗਾ, ਦੱਸ ਨਾ ਕੀ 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 ਲਿਆ ਮੇਰੇ ਭਰਾ ਵਾਸਤੇ? ਕਿੱਦੇ ਕੀ?
ਮੈਂ ਤਾਂ ਕੁਛ ਨਹੀਂ ਲਿਆਇਆ।
ਹਾਂ ਨਾ ਹੁਣ ਸੁਣ ਲਿਆ ਕੀ ਲਿਆਉਣੇ ਆ?
ਉਹ ਚੱਲ ਚੰਗਾ ਫਿਰ, ਕਾਹਨੂੰ ਕਚੀਰਾ ਪਾਈ ਜੰਨੀ ਆ? ਉਹ ਕੰਮ ਕੁਮ ਕਰ ਲੈ ਕੋਈ। ਚੱਲ ਕੋਈ ਨਾ, ਮੈਂ ਲੈ ਆਊਂ, 2-400 ਲੱਗੂ। ਕਾਹਨੂੰ ਕਲੇਸ਼ ਪਾਉਣੀ ਆ? ਕੁੜੀ ਆਖੂ ਮੇਰੇ ਦੰਦਾ ਧਰ ਲੈ ਇਹਨਾਂ ਨੇ।
ਮੇਰੀ ਬੰਦਿਆਂ ਵਾਂਗੂ ਗੱਲ ਸੁਣ ਲਾ, ਜੇ ਤਾਂ ਤੂੰ ਪੈਸੇ ਲਾ ਕੇ ਲਿਆਏਂਗਾ ਤਾਂ ਆਪਣੇ ਘਰੇ ਦੇਖੀ ਕਲੇਸ਼ ਕਿਹੜੇ ਹਿਸਾਬ ਨਾਲ ਪਊਗਾ, ਠੀਕ ਆ?
ਹਾਂ,
ਜੇ ਦਿੰਦੀ ਆ ਪੈਸੇ ਤਾਂ ਲੈ ਆ, ਨਹੀਂ ਰਹਿਣ ਦੇ,
ਗੱਲ ਤਾਂ ਸੁਣ ਲਾ
ਮੈਨੂੰ ਨਹੀਂ ਪਤਾ।
ਕਰਦੀ ਦੇਖ ਕੀ ਲੱਛਣ ਜਿਹਾ ਇਹ
ਫਿਰ, ਤੈਨੂੰ ਕਹੀ ਨਾ ਤੂੰ ਤੇਰੇ 2-400
ਦੇ ਤੇ ਤੈਥੋਂ ਤਾਂ ਇਹ ਭੋਰਾ ਨਹੀਂ ਡਰਦੀ ਹੈਗੀ, ਤੂੰ ਡਰਦਾ ਇਹ ਤਾਂ।
ਪੈਸੇ ਵਾਲੇ ਲੱਗਣਗੇ। ਕੀ ਪੈਸੇ ਲੱਗੇ ਆ? ਹੈਂ, ਇੱਕ ਮਾਜੇ ਦੀ ਬੋਤਲ ਹੈ, ਇੱਕ ਗੁੱਡ ਡੇ ਵਾਲੇ ਬਿਸਕੁਟ ਆ ਪਾਰਲੇ ਜੀ, ਹੈਂ, ਅੱਧਾ ਕਿਲੋ ਗੁਲਾਬ ਜਾਮਣਾ, 400-500 ਸਰ ਗਿਆ। ਕਚੀਰਾ ਮੇਰੇ ਸਾਲੇ ਵਾਲਾ ਪਾਉਂਦੇ ਆ ਲੈ।
ਇਹਨਾਂ ਨੂੰ ਤਾਂ ਮੈਂ ਖਵਾਉਂ ਰਸਗੁੱਲੇ, ਕੋਈ ਗੱਲ ਨਹੀਂ।
ਕੋਈ ਦੀਂਦਾ ਦੂੰਦਾ ਨਹੀਂ ਹੈਗਾ।
ਬਾਹਰ ਤਾਂ ਦੇਖ ਲਓ ਬੰਦ ਪਿਆ, ਉਤਰਾਂਗੇ ਗੱਡੀ ਤੋਂ, ਬੈਲ ਮਾਰਾਂਗੇ ਫੇਰ ਹੀ ਅਗਲਾ ਖੋਲੂਗਾ।
ਫਿਰ ਹੁਣ ਦੇਖਦੀ ਕੀ ਕਾਸ ਨੂੰ ਐ? ਉੱਤਰ ਮਾਰ ਬਿੱਲ ਫਿਰ।
ਹਾਏ ਹਾਏ, ਆ ਗਏ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ, ਆ ਜਾਓ।
ਸਤਿ
ਭਾਬੀ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ।
ਉਹ ਕੌਣ ਆ ਗਿਆ?
ਹਾਂ ਠੀਕ ਹੈ।
ਉਹ ਬੱਲੇ ਬੱਲੇ
ਲੈ
ਲੈ
ਬੱਲੇ ਬੱਲੇ, ਪ੍ਰਾਹੁਣਾ ਆ ਗਿਆ ਫਿਰ। ਹੈ ਹੋਰ ਬਾਈ?
ਆਉਣਾ ਕਿਹਨੇ ਸੀ ਹੁਣ, ਤੂੰ ਤਾਂ ਫੋਨ ਵੀ ਨਹੀਂ ਕੀਤਾ। ਠੀਕ ਹੈ।
ਉਹ ਫੋਨ ਤੈਨੂੰ ਪਤਾ ਤਾਂ ਹੈ, ਕੰਮ ਬਾਹਲੇ ਹੁੰਦੇ ਆ ਘਰ ਦੇ।
ਅੱਛਾ,
ਹੱਸ ਭਾਈ,
ਬਾਹਲਾ ਮੋਟਾ। ਸਤਿ ਸ੍ਰੀ ਅਕਾਲ ਭੈਣੇ, ਠੀਕ ਆ?
ਵਧੀਆ।
ਬਾਹਲਾ ਮੋਟਾ ਮਾਟਾ ਜਿਹਾ ਹੋ ਗਿਆ, ਕੀ ਖਾਣਾ?
ਤੇ ਕੀ ਖਾਣਾ ਕੀ? ਤੈਨੂੰ ਤਾਂ ਉਦੋਂ ਮਿੰਨਤਾਂ ਕਰੀ ਗਿਆ ਵੀ ਆ ਜਾ, ਤੂੰ ਵੀ ਬਾਹਰ ਆ ਜਾ ਮੇਰੇ ਨਾਲ, ਉਦੋਂ ਤਾਂ ਮੰਨਿਆ ਨਹੀਂ।
ਹਾਂ, ਉਹ ਮੈਂ ਕਿੱਥੇ।
ਬਾਈ ਫਰੂਟ ਆ ਉੱਥੇ ਮਹਿੰਗੇ ਤੋਂ ਮਹਿੰਗੇ।
ਅੱਛਾ, ਆਪਣੇ ਉਹ ਸਾਰੇ ਕੀ ਕਹਿੰਦੇ ਹੁੰਦੇ ਆਪਣੇ, ਆਹਾ ਹਾਂ, ਅੱਛਾ
ਹਾਂ, ਡਰੈਗਨ ਫਰੂਟ ਜਿਹੜਾ ਇੱਥੇ ਕਹਿੰਦੇ ਆ।
ਉਹ ਮੇਰੀ ਗੱਲ ਸੁਣ, ਅੱਛੀ ਗੱਲ ਕਰੀ ਜਾਉਂਗੇ ਜਾਂ ਅੰਦਰ ਚਲੋ
ਅੱਛਾ, ਹਾਂ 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 ਹਾਂ, ਚੱਲ ਮੈਂ ਦੇਖੂੰਗਾ।
ਆਇਆ ਹੁਣ ਅੰਦਰ ਤਾਂ।
ਹੋ ਠੀਕ ਆ ਪਰਿਵਾਰ?
ਚਲਾ ਵਧੀਆ, ਘਰ ਤਾਂ ਵਧੀਆ ਬਣਾ ਲਿਆ ਹਨਾ।
ਹੋਰ ਘਰ ਬਣਾਉਣਾ ਹੀ ਸੀ ਫਿਰ, ਤੁਸੀਂ ਤਾਂ ਹੁਣ ਕਿੰਨੇ ਟਾਈਮ ਪਿੱਛੋਂ ਆਏ ਹੋ। ਮੈਂ ਤਾਂ ਮਾਰ
ਹੋਰ ਮੈਂ ਤਾਂ ਉਦੋਂ ਆਇਆ ਜਦੋਂ ਪੁਰਾਣਾ ਹੁੰਦਾ ਸੀ ਉਹ, ਨੀਵੇਂ ਜੇ ਕਮਰੇ, ਮੈਨੂੰ ਲੱਗਦਾ ਉਹ ਤਾਂ ਚੱਕ ਤੇ ਸਾਰੇ ਹਨਾ, ਇੱਕ ਵੀ ਨਹੀਂ ਰੱਖਿਆ ਉਹ।
ਹਾਂ, ਉਹ ਚੱਕ ਤੇ ਸਾਰੇ। ਮੈਂ ਤਾਂ ਫਿਰ ਕਾਫੀ ਵਾਰ ਗੇੜਾ ਮਾਰਿਆ ਹੈ, ਆ ਜਾਂਦੀ ਆ ਮੈਂ ਤਾਂ।
ਚੱਲ ਵਧੀਆ, ਕੱਲਾ ਰੰਗ ਰੁੰਗ ਰਹਿ ਗਿਆ ਹੁਣ, ਜਦੋਂ ਰੰਗ ਹੋ ਗਿਆ ਐ ਬਣ ਜੂ ਵਧੀਆ ਹਨਾ।
ਨਾ ਨਾ, ਬਸ ਹੁਣ ਕਰਾ ਲਾਂਗੇ।
ਚਾਹ ਨੂੰ ਤਾਂ ਬਾਲਾ ਹੋਣਾ ਪਾ।
ਓਏ ਹਾਕਾਂ ਹੀ ਮਾਰੀ ਜਾਂਦੀ ਸੀ, ਮੈਂ ਤਾਂ ਉੱਥੇ ਬੈਠਾ ਸੀ।
ਹੱਕ ਤੇ ਮੈਂ ਐ ਮਾਰਦੀ ਸੀ।
ਹਾਂ
ਆਪ ਤਾਂ ਤੂੰ ਇੰਨੇ ਪੈਸੇ ਲਾਏ ਆ ਹੈ ਸਮਾਨ ਤੇ, ਤੇ ਤੇਰੀ ਭੈਣ ਤਾਂ 50 ਰੁਪਏ ਦੇ ਕਿੱਲੇ ਵੀ ਨਹੀਂ ਸਰੇ, ਖਾਲੀ ਹੱਥ ਆ ਗਈ।
ਹਾਂ ਹਾਂ ਹਾਂ। ਨਾ ਮੇਰੀ ਗੱਲ ਸੁਣ, ਤੂੰ ਉੱਥੇ ਆਹੀ ਕੁਝ ਦੇਖੀ ਗਈ ਵੀ ਤੇਰੀ ਭੈਣ ਖਾਲੀ ਹੱਥ ਆ ਗਈ ਹੈ? ਚੱਲ ਕੋਈ ਨਾ, ਫਿਰ ਉਹਨੂੰ ਘਰੋਂ ਕੱਢਦਾ ਜੇ ਖਾਲੀ ਹੱਥ ਆ ਗਈ।
ਨਾ ਫਿਰ ਉਹਨੂੰ ਸ਼ਰਮ ਨਹੀਂ ਆਉਂਦੀ, ਖਾਲੀ ਹੱਥ ਆ ਗਈ ਹੈ? ਐ ਉਹ ਤਾਂ ਬਣਦੇ ਬਾਹਰਲੇ ਤੇ ਉਹਨਾਂ ਤੋਂ ਆਹ 150 ਨਹੀਂ ਸਰਿਆ ਹੈ। ਨਹੀਂ ਅਗਲਾ ਕਹਿੰਦਾ ਵੀ ਪੇਕੀ ਚੱਲੀ ਮੈਂ ਥੋੜਾ ਮੋਟਾ ਸਮਾਨ ਲੈ ਕੇ ਜਾਵਾਂ।
ਉਹ ਚੱਲ ਕੋਈ ਨਾ, ਇਹ ਵੀ ਕੋਈ ਜਦਾਈ ਵਾਲੀ ਗੱਲ ਆ ਹੈ।
ਹਾਂ
ਚੱਲ ਤੂੰ ਚਾਹ ਐ ਕਰ, ਬਣ ਗਈ?
ਚਾਹ ਤਾਂ ਬਣ ਗਈ, ਆਹੋ ਲੈ ਜਾ, ਪਾਉਣੀ ਹੈ ਮੈਂ।
ਚੱਲ ਪਾ ਦੇ ਤੇ ਮੈਂ ਤੇਰਾ ਮੂੰਹ ਜਿਹਾ ਮਿੱਠਾ ਕਰਾਇਆ ਮਾਂ, ਘਰ ਜਾ ਪਾਇਆ ਉਹਨੇ ਕਹਿੰਦਾ ਮੈਨੂੰ ਪੁੱਛੇ ਹੀ ਨਹੀਂ।
ਉਹ ਮੇਰੀ ਗੱਲ ਸੁਣੋ, ਮੈਂ ਸਾਰਾ ਕੁਝ ਮੈਂ ਲੈ ਆਉਂਗੀ, ਤੁਸੀਂ ਬਹਿ ਜਾਓ ਜਾ ਕੇ ਗੱਲਾਂ ਕਰ ਲਓ।
ਤੂੰ ਚਾਹ ਲਿਆ ਆਰਾਮ ਨਾਲ, ਮੈਂ ਕੇਰਾਂ ਗੁਲਾਬ ਜਾਮਣਾ ਦਾ ਲੈ ਨਾ ਡੱਬਾ, ਠੀਕ ਹੈ ਨਾ? ਤੇ ਮੈਂ ਕੇਰਾਂ ਉਹਨਾਂ ਦਾ ਮਾੜਾ ਮਾੜਾ ਮੂੰਹ ਮਿੱਠਾ ਕਰਾਦਾ। ਉਹ ਘਰ ਪਾਇਆਗਾ, ਅਗਲਾ ਕਹਿੰਦਾ 2 ਘੰਟੇ ਹੋ ਗਏ ਕੁਝ ਖਵਾਇਆ ਵੀ ਨਹੀਂ।
ਮੈਂ ਮੇਰੀ ਗੱਲ ਤਾਂ ਸੁਣ, ਮੈਂ ਲੈ ਆਉਂਗੀ।
ਉਹ ਤੂੰ ਚਾਹ ਲਿਆ, ਮੈਂ ਕੇਰਾਂ ਮੂੰਹ ਮਿੱਠਾ ਕਰਾਦਾ। ਫਰਿੱਜ 'ਚ ਹੀ ਹੈ?
ਹਾਂ ਫਰਿੱਜ 'ਚ ਹੀ ਪਿਆ,
ਹੈਂ?
ਫਰਿੱਜ 'ਚ ਹੀ ਪਿਆਗਾ।
ਹੋਰ ਬੀਬੀ ਚੌਲ ਚੂਲ ਲੱਗ ਗਏ ਫਿਰ?
ਹਾਂ ਹਾਂ, ਚੌਲ ਤਾਂ ਲੱਗ ਗਏ ਭਾਈ, ਸਾਰੇ ਲਾ।
ਅੱਛਾ, ਠੇਕੇ ਤੇ ਵੀ ਲਿਆ ਵਾਹਣ ਕੁਛ?
ਠੇਕੇ ਤੇ ਥੋੜਾ ਜਿਹਾ ਲਿਆ।
ਉਹ ਪ੍ਰਾਹੁਣਿਆਂ ਗੱਲਾਂ ਮਾਰੀ ਜਾਏਗਾ ਕਿ ਮਾੜਾ ਮੋਟਾ ਗੱਲ ਵੀ ਸੁਣੇਗਾ?
ਉਹ ਸੁਣਾ ਦੇ ਗੱਲ, ਕੀ ਕਹਿਣਾ ਤੂੰ?
ਪਹਿਲਾਂ ਤਾਂ ਮੂੰਹ ਮਿੱਠਾ ਕਰ।
ਅੱਛਾ,
ਹੈ ਆ ਕੀ? ਉਹ ਮੈਂ ਤਾਂ ਗੁਲਾਬ ਜਾਮਣਾ ਲਿਆਇਆ ਸੀ, ਆਹ ਕੀ ਹੋ ਗਿਆ? ਇਹ ਕਿਵੇਂ ਹੋ ਗਿਆ? ਹਲਵਾਈ ਤੋਂ ਵੀ ਮੈਂ ਗੁਲਾਬ ਜਾਮਣਾ ਲਿਆਇਆ, ਇਹ ਗੁੜ ਕਿਵੇਂ ਆ ਗਿਆ ਇੱਥੇ?
ਉਹ ਰਿਸ਼ਤੇਦਾਰਾ, ਗੁੜ ਕਿਹੜੀ ਖੁਸ਼ੀ 'ਚ ਚੱਕੀ ਆਉਣਾ ਹੈ?
<laughs> ਉਹ ਗੁੜ ਮੈਂ ਕਿਹਾ ਘਰ ਪਾਇਆਗਾ।
ਅੱਛਾ,
ਗੁੜ ਨਾਲ ਮੂੰਹ ਮਿੱਠਾ ਕਰਾਉਂਦੇ ਆ ਕਹਿੰਦੇ, ਤਾਂ ਕਰਕੇ।
ਉਹ ਚੱਲ ਪੁਰਾਣੇ ਸਮਿਆਂ 'ਚ ਵੀ ਐਂ ਕਰਦੇ ਸੀ, ਉਦੋਂ ਕਿਹੜੀਆਂ ਮਠਿਆਈਆਂ ਹੁੰਦੀਆਂ ਸੀ।
ਹਾਂ, ਮੈਂ ਹੀ ਕਹਤਾ ਸੀ ਬਾਈ ਨੂੰ, ਮੈਂ ਬਾਈ ਕੁਛ ਨਾ ਲੈ ਕੇ ਆਈ, ਗੁੜ ਨਾਲ ਮੂੰਹ ਮਿੱਠਾ ਕਰਾਈ।
ਉਹ ਲਿਆ ਵੀ ਪਹਿਲਾਂ ਤਾਂ ਤੈਨੂੰ ਬਹੁਤ ਬਹੁਤ ਘਰ ਦੀਆਂ ਵਧਾਈਆਂ
ਚੰਗਾ।
ਕੋਈ ਨਾ ਬਾਈ, ਤੈਨੂੰ ਵੀ।
ਹੈਂ ਸਾਰੇ ਪਰਿਵਾਰ ਨੂੰ। ਆ ਤਾਂ ਬਾਹਲਾ ਸੋਹਣਾ ਹੋ ਗਿਆ ਜਿਹੜਾ ਘਰ ਪੈ ਗਿਆ।
ਹੋਰ।
ਤੂੰ ਵੀ ਕਰ ਲੈ ਹੁਣ ਕਿ ਬੈਠੀ ਰਹੇਂਗੀ?
ਮੈਂ ਤਾਂ ਆਉਂਦੀ ਰਹਿੰਦੀ ਆ, ਤੁਸੀਂ ਖਾਓ।
ਉਹ ਤੂੰ ਖਾ ਲੈ ਥੋੜਾ ਜਿਹਾ। ਲੈ ਬਈ, ਉਹ ਕਿਹੜੀ ਸੋਚਾਂ 'ਚ ਪੈ ਗਿਆ?
ਕੋਈ ਨਾ, ਐਂ ਕਰੋ ਤੁਸੀਂ ਇੱਥੇ ਬੈਠੋ, ਮੈਂ ਧਰ ਕੇ ਆਉਣੀ ਆ, ਤੁਸੀਂ ਬਹਿ ਜਾਓ।
ਨਹੀਂ ਕੋਈ ਨਾ ਭੈਣੇ, ਮੈਂ ਤੇਰੇ ਆਉਣਾਗਾ, ਕੋਈ ਨਾ। ਆਹ ਨਹੀਂ,
ਕੀ ਹਾਂ, ਤੂੰ ਤਾਂ ਰਸਗੁੱਲੇ ਲਿਆਇਆ ਸੀ,
ਮੈਂ ਤੈਨੂੰ ਪੁੱਛਦਾ ਇਹ ਚੀਜ਼। ਮੇਰੀ ਉੱਥੇ ਪ੍ਰਾਹੁਣੇ ਮੂਹਰੇ ਬੇਇੱਜ਼ਤੀ ਹੋ ਗਈ, ਉੱਥੇ ਮੈਂ ਗੁੜ ਕੱਢ ਕੇ ਖੜ ਗਿਆ।
ਤੇ ਹੁਣ ਮੈਨੂੰ ਕੀ ਪਤਾ ਲਿਆਇਆ ਤਾਂ ਤੂੰ ਸੀ।
ਉਹ ਮੈਨੂੰ ਸੱਚੋ ਸੱਚ ਗੱਲ ਦੱਸ ਦੇ, ਇਹਦੇ ਵਿੱਚ ਗੁਲਾਬ ਜਾਮਣਾ ਸੀ, ਗੁਲਾਬ ਜਾਮਣਾ ਕਿੱਥੇ ਗਈਆਂ?
ਨਾ ਹੁਣ ਤੇਰੇ ਕਹਿਣ ਦਾ ਮਤਲਬ ਕੀ ਆ?
ਉਹ ਜਸਵਿੰਦਰ ਕੌਰ, ਮੇਰੀ ਗੱਲ ਸੁਣ, ਉਹ ਤੂੰ ਹੀ ਕਰਿਆ ਹੋਣਾ ਇਹੋ ਜਿਹਾ ਕੁਛ, ਮੰਨ ਜਾ।
ਹੋਏ
ਓਏ ਆਪਣੇ ਘਰੇ ਤਾਂ ਕੋਈ ਆਇਆ ਵੀ ਨਹੀਂ ਹੋਣਾ।
ਹੱਦ ਹੋਈ ਪਈ ਆ ਤੁਹਾਡੇ ਲਈ। ਮੈਨੂੰ ਤਾਂ
ਤੈਨੂੰ ਐ ਪਤਾ ਕਿੱਡੀ ਬੇਇੱਜ਼ਤੀ ਹੋ ਗਈ। 3 ਸਾਲਾਂ ਬਾਅਦ ਪ੍ਰਾਹੁਣਾ ਆਇਆ ਸੀ, ਉਹ ਮੈਨੂੰ ਤਾਂ ਐ ਸੀ ਰਸਗੁੱਲੇ ਚ ਮੈਂ ਲੈ ਕੇ ਆਇਆ, ਜਦੋਂ ਮੈਂ ਉਹਦੇ ਮੂਹਰੇ ਕਰਿਆ ਉਹ ਕਹਿੰਦਾ ਗੁੜ, ਬਸ਼ਰਮੀ ਚ ਉਹਨੂੰ ਖਾਣਾ ਪੈ ਗਿਆ।
ਪਹਿਲਾਂ ਮੇਰੀ ਗੱਲ ਸੁਣ ਲੈ ਬੰਦਿਆਂ ਵਾਂਗੂ। ਤੂੰ ਮੇਰੇ ਤੇ ਐਡਾ ਇਲਜ਼ਾਮ ਲਾਈ ਜਾਂਦਾ ਗਾ ਹੈ, ਮੈਂ ਦੱਸਤਾ ਤੈਨੂੰ। ਹੁਣ ਇਦੋਂ ਬਾਅਦ ਨਾ ਮੈਨੂੰ ਕਹੀ ਵੀ ਤੂੰ ਕੀਤਾ ਇਹ। ਨਹੀਂ, ਮੈਂ ਆਦੇ ਬਾਈ ਨੂੰ ਫੋਨ ਕਰ ਲੂੰ, ਨਾਲੇ ਬੱਸ ਦਾ ਟਾਈਮ ਹੋਇਆ ਹੈਗਾ, ਮੈਂ ਤਾਂ ਚੜ ਜੂ ਹੁਣ।
ਲੈ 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 ਲੈ, ਮੇਰੇ ਸਾਲਿਆਂ ਦੀ ਜਦੋਂ ਡਰਾਵਾ ਦਿਓ ਪੇਕਿਆਂ ਦਾ ਦੇਊਗੀ, ਜਦੋਂ ਡਰਾਵਾ ਦਿਓ ਪੇਕਿਆਂ ਦਾ ਦੇਊਗੀ।
ਦੇਖ ਮੇਰੇ ਤੇ ਕੀ ਕਹੇ ਦਾ ਇਲਜ਼ਾਮ ਲਾਈ ਜਾਂਦਾ।
ਉਹ ਘਰੇ ਸੀ, ਕਿੱਥੇ ਲੱਗੇ
ਨਾ ਦੇਵਾਂ ਨਾ, ਦੇਵਾਂ ਨਾ। ਨਾ ਕੀ? ਹਾਏ ਓਏ ਮੈਂ ਮਰ ਜਾ, ਦੇਖ ਲੈ ਰਸਗੁੱਲਿਆਂ ਦਾ ਇਲਜ਼ਾਮ, ਓਏ ਰੱਬਾ।
ਰਸਗੁੱਲਿਆਂ ਦਾ? ਮੇਰੀ ਗੱਲ ਤਾਂ ਸੁਣ ਲੈ, ਫਿਰ ਕਿੱਥੇ ਗਏ? ਹੋਟਲ ਵਾਲੇ ਦੇ ਸਾਹਮਣੇ ਪਵਾ ਕੇ ਲਿਆਇਆ, ਰਸਗੁੱਲੇ ਸੀ।
ਮੈਨੂੰ ਕੀ ਪਤਾ ਮੈਂ ਤੇਰੇ ਨਾਲ ਗਈ ਸੀ। ਹਾਏ ਓਏ, ਹਾਏ ਲੋਕਾਂ ਰਸਗੁੱਲਿਆਂ ਦਾ ਗਲਾ।
ਮੇਰੀ ਗੱਲ ਤਾਂ ਸੁਣ ਲਾ,
ਮੈਂ ਕੀ ਸੁਣਾ ਤੇਰੀ?
ਪ੍ਰਾਹੁਣਾ ਬੈਠਾ, ਚਾਹ ਤਾਂ ਲੈ ਜਾ ਕੱਲੀ ਉੱਥੇ, ਜਾਂ ਲੈ ਜਾ ਚਾਹ ਲੈ ਜਾ ਕੱਲੀ।
ਨਾ ਹੁਣ ਮੈਨੂੰ ਕਹਿੰਦਾ ਚਾਹ ਲੈ ਜਾ ਗੱਲੀ, ਐਡਾ ਇਲਜ਼ਾਮ ਲਾ ਕੇ ਹੁਣ ਕਹਿੰਦਾ।
ਮੇਰੇ ਸਾਲੇ ਦਾ ਕਿੱਥੋਂ ਸਿਆਪਾ ਪਿਆ।
ਬਚ ਗਈ ਵਾਹਿਗੁਰੂ, ਨਹੀਂ ਤਾਂ ਪਤਾ ਨਹੀਂ ਕੀ ਕਰਨਾ ਸੀ ਉਹਨੇ।
ਆ ਜਾ ਆ ਜਾ ਪ੍ਰਾਹੁਣੇ,
ਚੱਲ ਚੰਗਾ ਫਿਰ, ਮਾਰ ਲਈ ਗੇੜਾ ਕਿਸੇ ਦਿਨ ਹੁਣ।
ਉਹ ਮੈਂ ਆਉਂਗਾ ਬਸ, ਮੈਂ ਤੇ ਬੀਬੀ ਵੀ ਤੇ ਉਹਨੂੰ ਵੀ ਨਾਲ ਲਿਆਉਂਗਾ।
ਠੀਕ ਹੈ, ਹਾਂ।
ਚੰਗਾ। ਤੇ ਬਸ ਤੂੰ ਜਾ ਕੇ ਮੈਨੂੰ ਪਹੁੰਚ ਕੇ ਫੋਨ ਲਾ ਦੇ, ਤੁਸੀਂ ਲਾਉਂਦੇ ਨਹੀਂ ਹੁੰਦੇ ਫੋਨ।
ਤੇ ਹੋਰ ਵੇਖ, ਨਾਲੇ ਕਹਿੰਦੇ ਸੀ ਅਸੀਂ ਰਾਤ ਰਵਾਂਗੇ ਤੇ ਆਹ ਉੱਠ ਗਈ ਉਹਦੀ ਹੁਣ।
ਕੋਈ ਨਾ ਬਈ, ਲਾ ਦਾਂਗੇ।
ਚੱਲ ਚੰਗਾ ਬੀਬੀ।
ਦੱਸ ਕੀ ਕਰਗੇ, ਦੱਸ ਰਾਤ ਤਾਂ ਰਹੇ ਨਹੀਂ ਤੁਸੀਂ।
ਰਹਿਣਾ ਤਾਂ ਸੀਗਾ ਮੰਮੀ, ਫਿਰ ਤੈਨੂੰ ਪਤਾ ਫਿਰ ਪਿੱਛੇ ਘਰੇ ਔਖਾ ਹੈ।
ਚੰਗਾ ਭਾਈ, ਤੇ ਹੁਣ ਜੇ ਰਹਿੰਦੀ ਤਾਂ ਤੈਨੂੰ ਮੈਂ ਸੂਟ ਸੱਟ ਦਵਾ ਲਿਆਉਂਦੀ ਕੋਈ।
ਹਾਂ
ਕੋਈ ਨਾ ਕੋਈ, ਸੂਟਾਂ ਦਾ ਕੀ ਆ।
ਉਹ ਚੱਲ ਆ ਜਾ ਹੁਣ, ਕਿਉਂ ਐਵੇਂ ਰੇੜ ਕਰ।
ਚੱਲ ਜਾ ਕੇ ਫੋਨ ਲਾ ਦੇ ਫਿਰ।
ਚੱਲ ਆਹੋ, ਫੋਨ ਲਾ ਦੀ ਹੈ।
ਹਾਂ, ਚੰਗਾ ਭੈਣੇ।
ਚੰਗਾ ਬਈ। ਕੋਈ ਨਾ, ਛੋਟੀ ਗਈ ਹੋਈ ਹੈ ਪੇਕੇ, ਫਿਰ ਘਰੇ ਹੋਇਆ ਹੈ ਨਹੀਂ ਕੋਈ ਤਾਂ ਕਰਕੇ।
ਅੱਛਾ, ਚੱਲ ਚੰਗਾ ਫਿਰ।
ਹਾਂ ਹਾਂ ਹਾਂ, ਇਹ ਤਾਂ ਭੈਣੇ ਫਿਰ ਸੈਟਿੰਗ ਕਰਨੀ ਪੈਂਦੀ ਆ।
ਹੋਰ ਹੋਰ।
ਚੱਲ ਠੀਕ ਆ ਭੈਣੇ।
ਹਾਂ ਹਾਂ ਮੰਮੀ ਠੀਕ ਆ। ਕੁਛ ਨਹੀਂ, ਬਸ ਕੰਮ ਧੰਦਾ ਜਿਹਾ ਕਰਕੇ ਬੈਠੀ ਸੀ। ਮੈਂ ਕਿਹਾ ਚੱਲ ਮੈਂ ਫੋਨ ਲਾ ਕੇ ਦੇਖ ਲਾਂ। ਹੋਰ ਠੀਕ ਆ ਬਸ। ਹਾਂ ਆ ਗਿਆ, ਆ ਕੇ ਗਏ ਹੋ ਗਏ 5-6 ਦਿਨ। ਲੈ ਆਇਆ ਸੀ ਬਹੁਤਾ ਹੀ। ਕੁਛ ਨਹੀਂ ਸਰਿਆ ਨਾ ਤੇ ਖਾਲੀ ਹੱਥ ਆ ਕੇ ਖੜ ਗਏ। ਹਾਂ ਉਹ ਬਣਦੇ ਆ ਬਾਹਰਲੇ ਵੀ ਬੰਦਾ, ਨਹੀਂ ਤਾਂ ਸ਼ਰਮ ਨਹੀਂ ਆਉਂਦੀ ਗੀ ਵੀ ਕੀ ਸੋਚਣਗੇ ਮੇਰੇ ਸਹੁਰੇ। ਪੁੱਛ ਨਾ ਆ ਉੱਤੋਂ ਫਿਰ ਇਹਨਾਂ ਦਾ ਹਾਲ ਦੇਖ ਲਓ, ਇਹਨਾਂ ਨੇ ਕਿੱਧਰੋਂ ਕੀ ਕੁਛ ਲਿਆਂਦਾ ਹੈ, ਰਸਗੁੱਲੇ ਕਿੱਧਰੇ ਠੰਡੇ, ਕਿੱਧਰ ਕੀ ਕੁਛ ਹੈ। ਫਿਰ ਮੈਂ ਕਿਹੜਾ ਕਿਸੇ ਨਾਲੋਂ ਘੱਟ ਸੀ। ਮੈਂ ਨਾ ਫਿਰ ਰਸਗੁੱਲੇ ਜੇ ਕੱਢ ਕੇ ਤੇ ਉਹਨਾਂ ਚ ਗੁੜ ਭੰਨ ਕੇ ਪਾਤਾ ਤੇ ਫਿਰ ਉਹੀ ਉਹਨੂੰ ਦੇ ਕੇ ਆਇਆ ਪ੍ਰਾਹੁਣੇ ਨੂੰ। ਹਾਂ ਤੇ ਬਾਅਦ ਚ ਮੇਰੇ ਤੇ ਗੁੱਸਾ ਹੀ ਹੁੰਦਾ ਸੀ, ਮੈਂ ਤਾਂ ਮੁੱਕਰ ਗਈ। ਚੱਲ ਚੰਗਾ ਮੰਮੀ, ਸ਼ਾਮ ਜੇ ਨੂੰ ਲਾਉਂਗੀ ਫੋਨ। ਠੀਕ ਆ।
ਮੈਂ ਤੇਰੀਆਂ ਸਾਰੀਆਂ ਗੱਲਾਂ ਸੁਣ ਲਈਆਂ, ਤੂੰ ਹੀ ਕਰਿਆ ਸਾਰਾ ਕੁਝ।
ਮੈਂ ਤਾਂ ਕੁਛ ਨਹੀਂ, ਕੀ ਕਰਿਆ ਜੀ?
ਗੁਲਾਬ ਜਾਮਣਾ ਤੂੰ ਕੱਢ ਕੇ ਹੈਂ ਉਹਦੇ ਵਿੱਚ ਗੁੜ ਤੂੰ ਪਾਇਆ।
ਨਹੀਂ, ਮੈਂ ਨਹੀਂ ਪਾਇਆ ਜੀ।
ਮੈਨੂੰ 15 ਮਿੰਟ ਹੋ ਗਏ ਇੱਥੇ ਖੜੇ ਨੂੰ। ਉਹ ਤਾਂ ਸ਼ੁਕਰ ਕਰ ਮੈਂਬਰ ਦਾ ਫੋਨ ਆ ਗਿਆ ਵੀ 10 ਮਿੰਟ ਬਾਅਦ ਚੱਲਾਂਗੇ। ਜੇ ਉਹ ਨਾ ਫੋਨ ਲਾਉਂਦਾ ਮੈਂ ਤਾਂ ਲੰਘ ਗਿਆ ਸੀ।
ਨਹੀਂ ਨਹੀਂ ਜੀ, ਮੈਂ ਕੁਛ ਨਹੀਂ ਕੀਤਾ, ਤੁਹਾਨੂੰ ਐਵੇਂ ਕੋਈ ਗਲਤਫਹਿਮੀ ਹੋ ਗਈ। ਮੈਂ ਸੱਚੀ ਕਹਿੰਦੀ, ਮੈਂ ਨਹੀਂ ਕੀਤਾ ਇਹੋ ਜਿਹਾ ਕੁਛ। ਮੇਰੇ ਨਾਲ ਮੈਂ ਕਿਉਂ ਕਰੂੰਗੀ, ਮੈਨੂੰ ਕੀ ਲੋੜ ਆ? ਮੈਂ ਤੁਹਾਡੀ ਬੇਇੱਜ਼ਤੀ ਥੋੜਾ ਕਰਾਉਂਗੀ।
ਮੇਰੀ ਗੱਲ ਸੁਣ ਇੱਧਰ, ਮੈਂ ਤੇਰੇ ਨਾਲ ਪਿੰਡ ਨੂੰ ਜਾਵਾਂ ਹੈਂ ਤੇ ਜੇ ਮੇਰੇ ਨਾਲ ਅਗਲਾ ਉੱਥੇ ਕੋਈ ਐਂ ਕਰੇ, ਉਹ ਸ਼ਰਮ ਹੈ ਮਾੜੀ ਮੋਟੀ? 3 ਸਾਲਾਂ ਬਾਅਦ ਆਇਆ ਸੀ ਉਹ। ਕੀ ਚੀਜ਼ ਸੀ ਗੁਲਾਬ ਜਾਮਣਾ? ਉਹ ਜੇ ਝੁਲਸਣੀਆਂ ਸੀ, ਖਾਣੀਆਂ ਸੀ, ਮੈਨੂੰ ਦੱਸ ਦਿੰਦੀ, ਮੈਂ ਇੱਥੋਂ ਅੱਧਾ ਕਿਲੋ ਹੋਰ ਫੜ ਲਿਆਉਂਦਾ। ਜੇ ਬੇਬੇ ਨੇ ਪੈਸੇ ਨਹੀਂ ਦਿੱਤੇ, ਮੈਂ ਆਪਦੇ ਕੋਲੋਂ 2-400 ਰੁਪਏ ਲਾਤਾ, ਕਿੱਡੀ ਗੱਲ ਹੈ? ਉਹ ਅਕਸਰ ਉਹ ਵੀ ਤਾਂ ਘਰ ਦੀ ਕੁਛ ਲੱਗਦੀ ਆ।
ਦੱਸ ਮੈਨੂੰ, ਨਾਲੇ ਮੇਰੀ ਗੱਲ ਧਿਆਨ ਨਾਲ ਸੁਣ ਲਈ। ਬੁੜਾ ਹੋ ਜਾਊਗਾ, ਜਿਹੜੀ ਅੱਜ ਖੜਾਉਣੀ ਤੂੰ ਕਰੀ ਨਾ ਮੇਰੇ ਨਾਲ ਹਰਕਤ, ਲਿਖ ਕੇ ਦੇਣਾ, ਜਾਂਦਾ ਮੈਂ ਵੀ ਨਹੀਂ ਤੇਰੇ ਨਾਲ ਕਦੇ।
ਨਹੀਂ ਨਹੀਂ ਜੀ, ਮੈਨੂੰ ਮਾਫ ਕਰ ਦਿਓ, ਮੇਰੇ ਤੋਂ ਗਲਤੀ ਹੋ ਗਈ, ਹੁਣ ਨਹੀਂ ਮੈਂ ਇਹੋ ਜਿਹਾ ਕੁਝ ਕਰਦੀਗੀ।
ਉਹ ਗਲਤੀਆਂ ਤੇ ਤਾਂ 100 ਵਾਰੀ ਹੁੰਦੀਆਂ, ਮੈਂ ਕਿੰਨੇ ਵਾਰੀ ਮਾਫ ਕਰੀਆਂ, ਪਰ ਆਹ ਗਲਤੀ ਤੋਂ ਵੱਡੀ ਗਲਤੀ ਕਰੀ ਹੈ ਤੂੰ।
ਬਸ ਹੁਣ ਮਾਫ ਕਰ ਦੇ, ਇੱਕ ਵਾਰੀ ਮਾਫ ਕਰ ਦੇ, ਤੋਂ ਬਾਅਦ ਨਹੀਂ ਕੁਝ ਕਰਦੀ।
ਕੋਈ ਮਾਫੀ ਨਹੀਂ। ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਤੇ ਮੈਂ ਤੁਹਾਡਾ ਆਪਣਾ NR Sidhu. ਹੁਣੇ ਹੁਣੇ ਸਾਡੀ ਵੀਡੀਓ ਦੇਖੀ ਹੈ ਬਾਈ ਜੀ, ਤੇ ਵੀਡੀਓ ਕਿਵੇਂ ਲੱਗੀ ਸ਼ੇਅਰ ਜ਼ਰੂਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਆ ਕਰੋ, ਠੀਕ ਹੈ ਜੀ। ਤੇ ਬਹੁਤ ਵਧੀਆ ਸਟੋਰੀ ਸੀ ਵੀ ਆਪਾਂ ਫਰਕ ਰੱਖਦੇ ਹਾਂ ਨਾ ਕੁੜੀ ਨਾਲ ਜਾਂ ਪ੍ਰਾਹੁਣੇ ਨਾਲ ਜੋ ਵੀ ਹੈ, ਠੀਕ ਹੈ। ਤੇ ਫਿਰ ਜਿਹੜਾ ਹੈਗਾ ਆਪਾਂ ਉਹਨੂੰ ਦੇਖਿਆ ਗੱਲਾਂ ਕਰਦੀ ਨੂੰ, ਪੇਕੇ ਗੱਲਾਂ ਕਰੀ ਜਾਂਦੀ ਹੈ, ਚਲੋ ਮੈਂ ਦੇਖਿਆ ਕਿਵੇਂ ਵੀ ਆ, ਆਪਦੇ ਵੀ ਨੇ ਵਧੀਆ ਸਟੋਰੀ ਬਣਾਈ ਆ। ਜੇ ਫਿਰ ਵੀ ਕੋਈ ਕਮੀ ਪੇਸ਼ੀ ਹੁੰਦੀ ਆ, ਕੋਈ ਗੱਲ ਨਹੀਂ, ਦੱਸ ਦਿਆ ਕਰੋ, ਕਿਉਂਕਿ ਨਵਾਂ ਨਵਾਂ ਚੈਨਲ ਹੈ, ਸਪੋਰਟ ਦੀ ਲੋੜ ਆ, ਐਡੇ ਆਪਾਂ ਕੋਈ ਵੱਡੇ ਖਾਸ ਹੈ ਨਹੀਂਗੇ, ਤੁਹਾਡੇ ਪਿਆਰ ਨਾਲ ਹੀ ਆ। ਤੇ ਪਿਛਲੇ ਵੀਡੀਓ 'ਚ ਕਮੈਂਟ ਆਏ ਸੀ, ਅਸੀਂ ਨਾਂ ਬੋਲਾਂਗੇ ਬਾਈ, ਹੁਣ ਧਿਆਨ ਨਾਲ ਸੁਣ ਲਿਓ ਮੇਰਾ ਵੀਰ। ਕਈ ਵਾਰੀ ਕੋਈ ਕਹਿ ਦਿੰਦਾ ਮੇਰਾ ਨਾਂ ਨਹੀਂ ਬੋਲਿਆ, ਜਿੰਨੇ ਕੁ ਹੈ ਅਸੀਂ ਸਾਰਿਆਂ ਦੇ ਨਾਂ ਬੋਲਾਂਗੇ। ਪਹਿਲਾ ਕਮੈਂਟ ਹੈ ਜੀ ਜਸਵਿੰਦਰ ਸਿੱਧੂ, ਉਸ ਤੋਂ ਬਾਅਦ ਕਮੈਂਟ ਹੈਗਾ ਜੀ ਮਿਕਸ ਪੰਜਾਬੀ ਪੀਕੇ, ਉਸ ਤੋਂ ਬਾਅਦ ਕਮੈਂਟ ਹੈਗਾ ਰੀਅਲੀ ਸਟੋਰੀ, ਉਸ ਤੋਂ ਬਾਅਦ ਹੈਗਾ ਜੱਟ 911, ਉਸ ਤੋਂ ਬਾਅਦ ਫਿਰ ਨਾਂ ਨਹੀਂ ਪਾਇਆ, ਉਸ ਤੋਂ ਬਾਅਦ ਹੈਗਾ ਪ੍ਰਵਿੰਦਰ ਕੌਰ, ਉਸ ਤੋਂ ਬਾਅਦ ਹੈਗਾ ਅਨੋਖੀ ਸੋਚ, ਉਸ ਤੋਂ ਬਾਅਦ ਹੈਗਾ ਗੁਰਦੇਵ ਸਿੰਘ ਫੌਜੀ ਭੈਣੀ, ਠੀਕ ਹੈ ਜੀ। ਉਸ ਤੋਂ ਬਾਅਦ ਹੈਗਾ ਸਤਨਾਮ ਕੌਰ, ਤੇ ਉਸ ਤੋਂ ਬਾਅਦ ਜਿਹੜਾ ਕਮੈਂਟ ਆਇਆ ਸਾਡੇ ਬਹੁਤ ਪੁਰਾਣੇ ਸਾਡੇ ਵੀਰ ਪਾਕਿਸਤਾਨ ਤੋਂ ਮੁਹੰਮਦ ਅਸਵੀਰ। ਵੀਡੀਓ ਚਾਹੇ ਸਾਡੀ ਮਾੜੀ ਹੋਵੇ ਚਾਹੇ ਚੰਗੀ ਹੋਵੇ, ਇਹਨਾਂ ਨੇ ਕਮੈਂਟ ਕਰਨਾ ਹੀ ਕਰਨਾ, ਬਸ ਤੁਸੀਂ ਵੀ ਕਮੈਂਟ ਜ਼ਰੂਰ ਕਰ ਦਿਆ ਕਰੋ, ਸਾਨੂੰ ਥੋੜ੍ਹਾ ਜਿਹਾ ਹੌਸਲਾ ਮਿਲ ਜਾਂਦਾ, ਹੋਰ ਕੋਈ ਗੱਲ ਖਾਸ ਹੈ ਨਹੀਂ ਗੀ। ਉਸ ਤੋਂ ਬਾਅਦ ਕਮੈਂਟ ਹੈਗਾ ਜੀ ਹਰਦੀਪ ਕੌਰ। ਇਹ ਸਾਡੇ ਕਮੈਂਟ ਸੀ ਬਾਈ ਜੀ, ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਹੁਣ ਦਿਓ ਇਜਾਜ਼ਤ ਬਾਈ ਜੀ, ਧੰਨਵਾਦ ਸਾਰਿਆਂ ਦਾ।